ਲੋਕਾਂ ਦੀਆਂ ਅੱਡੀਆਂ ਬਹੁਤ ਦੁਖਦੀਆਂ ਨੇ ਕਹਿੰਦੇ ਇੱਕ ਉਮਰ 'ਚ ਜਾ ਕੇ ਨਾ ਕਈਆਂ ਦੀਆਂ ਅੱਡੀਆਂ ਦੁਖਣ ਲੱਗ ਜਾਂਦੀਆਂ ਨੇ, ਫਿਰ ਉਹ ਆਪਣੇ ਜਿਹੜੇ ਜੁੱਤੇ ਨੇ ਉਹਨਾਂ ਦੇ ਵਿੱਚ ਕੋਈ ਫੋਮ ਰੱਖੇਗਾ, ਕੋਈ ਰੂੰ ਰੱਖੇਗਾ, ਉਹਦਾ ਕੀ ਕਾਰਨ ਹੈ, ਉਹ ਠੀਕ ਹੋ ਜਾਂਦੀ ਹੈ?
ਹੂੰ। ਮਿਹਨਤ ਕਰ ਲੈਣ ਥੋੜ੍ਹੀ ਜਿਹੀ, ਕਰਦੇ ਨਹੀਂ। ਰਿੰਡ ਦਾ ਤੇਲ, ਰਿੰਡ ਦਾ ਤੇਲ ਲਾਉਣਾ ਅੱਡੀਆਂ 'ਤੇ, ਇੱਟ ਨੂੰ ਸੇਕ ਲੈਣਾ, ਇੱਟ ਇੱਟ ਗਰਮ ਕਰ ਲੈਣੀ ਹੈ ਪੂਰੀ ਤਰ੍ਹਾਂ, ਐਡਾ ਕੁ ਟੁਕੜਾ ਇੱਟ ਦਾ।
ਹੂੰ।
ਇੱਟ ਦੇ ਵਿੱਚ ਇੱਕ ਕੈਮੀਕਲ ਹੁੰਦਾ ਜਿਹੜਾ ਉਸ ਦਰਦ ਨੂੰ ਕੰਟਰੋਲ ਕਰਦਾ।
ਹੂੰ। ਹੂੰ।
ਦਵਾਈ ਕੋਈ ਨਹੀਂ ਕੰਮ ਕਰੂਗੀ, ਜਿੰਨਾ ਮਰਜ਼ੀ ਜਿਹੜੇ ਮਰਜ਼ੀ ਚਾਹੇ ਅਰਥੋ ਦੇ ਬੂਟ ਲੈ ਲੈਣ ਪੰਜਾਹ ਹਜ਼ਾਰ ਵਾਲੇ, ਤਾਂ ਵੀ ਨਹੀਂ।
ਇੱਟ ਨੂੰ ਅੱਗ 'ਤੇ ਸੇਕ ਲੈਣਾ।
ਚੰਗੀ ਤਰ੍ਹਾਂ ਸੇਕ ਲੈਣਾ, ਸੇਕ ਕੇ ਉਹਨੂੰ ਜਦੋਂ ਪੂਰੀ ਗਰਮ ਹੋ ਗਈ ਅੱਗ, ਅੱਗ ਵਰਗੀ ਇੱਟ, ਤਾਂ ਉਹਨੂੰ ਚਿਮਟੇ ਨਾਲ ਚੱਕ ਕੇ ਐ ਪਾਣੀ 'ਚ ਮਾੜੀ ਜਿਹੀ ਡਿੱਪ ਕਰ ਲੈਣ, ਐ ਨਾ ਵੀ ਪਾਣੀ 'ਚ ਹੀ ਨਾ ਸਿੱਟ ਦੇਣ ਫਿਰ ਉਹ ਠੰਡੀ ਹੋ ਜੂ।
ਹੂੰ। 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 ਹੂੰ।
ਪਾਣੀ 'ਚੋਂ ਐ ਡਿੱਪ ਕਰਕੇ ਤੌਲੀਏ 'ਚ ਰੱਖ ਲੈਣੀ ਹੈ।
ਹੂੰ।
ਤੌਲੀਏ 'ਚ ਰੱਖ ਕੇ ਉਹਨੂੰ ਐ ਸਟੀਮ ਆਊਗੀ ਉਹਦੇ ਵਿੱਚ, ਉਹੀ ਸਟੀਮ ਪੈਰਾਂ ਨੂੰ ਦੇਣੀ ਆ।
ਹੂੰ।
ਉਹ ਸਟੀਮ ਤੋਂ ਪਹਿਲਾਂ ਪੈਰਾਂ 'ਤੇ ਰਿੰਡ ਦਾ ਤੇਲ ਚੰਗੀ ਤਰ੍ਹਾਂ ਮਲ ਲੈਣਾ, ਰਿੰਡੀ ਦਾ ਤੇਲ ਉਹ ਮਲ ਕੇ ਚੰਗੀ ਤਰ੍ਹਾਂ ਬਾਊ ਜੀ ਤੁਸੀਂ ਜਦੋਂ ਇੱਟ ਦਾ ਸੇਕ ਦੇਣਾ ਸ਼ੁਰੂ ਕਰਤਾ, ਥੋੜ੍ਹੇ ਦਿਨਾਂ ਦੇ ਵਿੱਚ ਮਾਸਪੇਸ਼ੀਆਂ 'ਚ ਜਿਹੜੀਆਂ ਬਰੀਕ ਵੇਨਸ ਦੇ ਵਿੱਚ ਬਲੱਡ ਰੁਕਿਆ ਹੁੰਦਾ ਉਹਨੇ ਚੱਲ ਪੈਣਾ, ਪੈਰਾਂ ਦਾ ਦਰਦ ਖਤਮ ਹੋ ਜਾਂਦਾ।
ਹੂੰ। ਹੂੰ।
ਜਿਹੜੇ ਕਹਿੰਦੇ ਨੇ ਸਵੇਰੇ ਅੱਡੀਆਂ ਥੱਲੇ ਰੱਖਦੇ ਜਾਨ ਨਿਕਲ ਜਾਂਦੀ ਹੈ, ਉਹ ਕਿਉਂ? ਕਿਉਂਕਿ ਸਾਰੀ ਰਾਤ ਪਏ ਰਹੇ, ਬਲੱਡ ਸਰਕੂਲੇਸ਼ਨ ਹੋਇਆ ਨਹੀਂ, ਤਾਂ ਉਹਦੇ ਕਰਕੇ ਰੁਕਿਆ ਹੁੰਦਾ।
ਹੂੰ।
ਜੇ ਤੁਸੀਂ ਰਾਤ ਨੂੰ ਇੱਟ ਦਾ ਸੇਕ ਦੇ ਕੇ ਪਾਉਂਗੇ, ਸਵੇਰੇ ਤੁਸੀਂ ਕਹੋਗੇ ਗੋਇਲ ਸਾਹਿਬ thank you.